ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਲਓ ਜੀ, ਪਹਿਲਾ ਸੂਟ ਰਾਮਟੈਕਸ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ। ਸਲਵਾਰ ਮਿਲੂਗੀ ਜੀ ਇਹਦੇ ਨਾਲ ਪ੍ਰਿੰਟਡ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ ਬਿਲਕੁਲ। ਕਲਰ ਦੇਖ ਲਓ ਤੁਸੀਂ, ਅਨੀਅਨ ਜਿਹਾ ਸ਼ੇਡ ਹੈਗਾ, ਬੜਾ ਸੋਹਣਾ ਜਿਹਾ। ਇੰਨੀ ਸੋਹਣੀ ਕਾਟਨ ਹੈ ਜੀ, ਬਹੁਤ ਜ਼ਿਆਦਾ ਪਿਆਰੀ ਕਾਟਨ ਹੈਗੀ ਹੈ ਔਰ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਨੇੜੇ ਕਰਕੇ ਦਿਖਾ ਦਿੰਦੀ। ਸਾਰੇ ਦੇ ਵਿੱਚ ਇਹ ਨਾਲ ਦਾ ਵਰਕ ਮਿਲੂਗਾ, ਫਿਰ ਤੁਹਾਨੂੰ ਇਹ ਵਾਲਾ ਪੈਚ ਵਰਕ ਮਿਲੂਗਾ। ਇਹ ਪੈਚ ਨੇ ਜਿਹੜੇ, ਇਹ ਸਲਵਾਰ ਦੇ ਨਾਲ ਦੇ ਨੇ। ਜਿਸ ਤਰ੍ਹਾਂ ਸਲਵਾਰ ਤੇ ਪੈਚ ਲੱਗੇ ਹੋਏ ਨੇ, ਉਸ ਤਰ੍ਹਾਂ ਦਾ ਹੀ ਇਹ ਵਾਲਾ ਵਰਕ ਹੈਗਾ। ਸਾਰਾ ਸ਼ਰਟ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਸ ਤਰ੍ਹਾਂ ਕਰਕੇ ਤਿੰਨ ਫਲਾਵਰ ਨੇ ਇਹਦੇ 'ਚ ਤੇ ਫਿਰ ਨੀਚੇ ਜਾ ਕੇ ਇਹ ਵਾਲਾ ਪੈਚ ਹੈ, ਪਲੱਸ ਲੇਸ ਵੀ ਇਨਸਰਟ ਕੀਤੀ ਹੋਈ ਹੈ। ਆ ਲਓ, ਤੇ ਘੇਰੇ ਤੇ ਫਿਰ ਇੱਕ ਲੇਸ ਹੈ, ਡਬਲ ਡਬਲ ਲੇਸ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਮੈਂ ਤੁਹਾਨੂੰ ਇਹਦੀ ਘੇਰਾ ਨਾਪ ਦਿੰਨੀ ਹਾਂ। ਲਓ ਜੀ, ਘੇਰਾ ਹੈਗਾ ਇਹਦਾ 26.5 ਤੇ ਸਲਵਾਰ ਦੇਖੋ ਹੁਣ ਤੁਸੀਂ ਇਹਦੀ। ਬੈਕ ਸਾਈਡ ਇਹਦੀ ਇਹ ਵਾਲੀ ਰਹੂਗੀ, ਸੈਲਫ ਜਿਹਾ ਪ੍ਰਿੰਟ ਹੈਗਾ ਹਲਕਾ ਹਲਕਾ, ਬਿਲਕੁਲ ਪਲੇਨ ਨਹੀਂ ਹੈਗਾ ਇਹ ਸ਼ਰਟ ਇਹਦਾ, ਠੀਕ ਹੈ। ਤੇ ਇਹ ਵਾਲੀ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਸਲਵਾਰ। ਸਲਵਾਰ ਹੋਊਗੀ 3 ਮੀਟਰ, ਬਿਲਕੁਲ ਪਿਓਰ ਕਾਟਨ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਇਹ ਸਲਵਾਰ ਹੈ ਬਲੈਕ ਕਲਰ ਦੇ ਵਿੱਚ ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ। ਤੇ ਦੁਪੱਟਾ ਦਿਖਾਉਣੀ ਹੈ ਮੈਂ ਤੁਹਾਨੂੰ। ਦੁਪੱਟਾ ਦੇਖ ਕੇ ਤਾਂ ਬਸ ਪੁੱਛੋ ਹੀ ਨਾ, ਸੂਟ ਦੀ ਸ਼ਾਨ ਹੀ ਬਣ ਗਈ। ਮਸਲੀਨ ਦੇ ਵਿੱਚ ਦੁਪੱਟਾ ਮਿਲੂਗਾ ਜੀ, ਕਾਟਨ ਮਸਲੀਨ ਦੇ ਵਿੱਚ ਬੜਾ ਪਿਆਰਾ ਜਿਹਾ ਦੁਪੱਟਾ ਹੈਗਾ। ਲਓ, ਫੋਰ ਸਾਈਡ ਲੇਸ ਮਿਲੂਗੀ। ਆ ਲਓ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਇਹਦਾ, ਇੰਨੀ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ, ਬਹੁਤ ਜ਼ਿਆਦਾ ਪਿਆਰਾ।
ਆ ਪੈਚ ਹੀ ਹੈ ਸਾਰੇ।
ਪੈਚ ਨਹੀਂ ਹੈ, ਫਲਾਵਰ ਹੈ, ਪ੍ਰਿੰਟ ਹੈ।
ਅੱਛਾ।
ਤੇ ਲੱਗਦਾ ਇਦਾਂ ਹੈਗਾ ਜਿਵੇਂ ਪੈਚ ਹੋਣ ਇਹਦੇ 'ਚ, ਜਿਵੇਂ ਸ਼ਰਟ ਤੇ ਪੈਚ ਹੈ ਨਾ, ਉਹੀ ਡਿਜ਼ਾਈਨਿੰਗ ਹੈ ਇਹਦੀ। ਤੇ ਫੋਰ ਸਾਈਡ ਲੇਸ ਹੈ, ਠੀਕ ਹੈ ਜੀ। ਲਓ, ਬਹੁਤ ਸੋਹਣੇ ਸੂਟ ਹੈ ਤੇ ਪ੍ਰਾਈਸ ਹੈਗੀ ਹੈ 2470। ਇਹ 2470 ਦੇ ਵਿੱਚ ਬਹੁਤ ਪਿਆਰਾ ਜਿਹਾ ਸੂਟ ਤੁਹਾਡੇ ਘਰ ਆ ਜਾਣਾ। ਸ਼ਿਪਿੰਗ ਚਾਰਜੇਸ ਬਿਲਕੁਲ ਫ੍ਰੀ ਹੋਣਗੇ। ਨੈਕਸਟ ਦੇਖੋ, ਆਈ ਸਕੂਲ ਕੱਪੜਾ ਹੈ ਜੀ, ਇਹਦਾ ਨਾਮ ਹੈਗਾ ਆਈ ਸਕੂਲ, ਠੀਕ ਹੈ। ਆਰਟੈਕਸ ਬ੍ਰਾਂਡ ਦੇ ਵਿੱਚ ਹੈ ਆਈ ਸਕੂਲ।
ਸੱਚੀ ਆਈਸ ਕੂਲ ਲੱਗਦਾ, ਇੰਨਾ ਸੌਫਟ ਤੇ ਬਹੁਤ ਜ਼ਿਆਦਾ ਸੋਹਣਾ। ਲਓ ਜੀ, ਸੀ ਗ੍ਰੀਨ ਕਲਰ, ਫਰੋਜੀ ਨਹੀਂ ਹੈਗਾ, ਸੀ ਗ੍ਰੀਨ ਕਲਰ ਹੈ, ਫਰੋਜੀ ਵਾਲੀ ਸਾਈਡ ਨੂੰ ਹੈ।
ਸਹੀ ਆ ਗਿਆ।
ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਸਹੀ ਕਲਰ ਆ ਗਿਆ।
ਸਹੀ ਕਲਰ ਆ ਗਿਆ, ਜੋ ਵੀ ਤੁਹਾਨੂੰ ਦਿਖ ਰਿਹਾ ਉਹੀ ਹੈ, ਲਗਭਗ ਫਰੋਜੀ ਵਾਂਗੂ ਜੀ ਲੱਗਦਾ ਇਹ। ਤੇ ਇਹ ਹੈਗੀ ਇਹਦੀ ਸਲਵਾਰ, ਇਸ ਤਰ੍ਹਾਂ ਸੂਟ ਬਣ ਕੇ ਰੈਡੀ ਹੋਣਾ ਇਹ। ਆ ਲਓ, ਇਹ ਇਦਾਂ ਕਰਕੇ ਲੱਗਣਾ ਇਹ। ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ ਇਹ। ਉੱਪਰੋਂ ਦਿਖਾ ਦੇ ਵੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਤੇ ਨਾਲ ਹੈਗਾ ਇਹ ਵਾਲਾ ਦੁਪੱਟਾ ਤੇ ਪ੍ਰਾਈਸ ਹੈਗੀ ਆ 2470। ਆਈਸ ਕੂਲ ਕੱਪੜਾ ਹੈਗਾ, ਆਰਟੈਕਸ ਬ੍ਰਾਂਡ ਦਾ ਸੂਟ ਹੈ। ਕਈ ਵਾਰੀ ਨਾ ਜੀ ਮੈਥੋਂ ਬੋਲਣ 'ਚ ਕੁਝ ਹੋਰ ਬੋਲਿਆ ਜਾਂਦਾ, ਲਿਖਣ 'ਚ ਕਈ ਵਾਰੀ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਇੱਕ ਦਿਨ 1695 ਵਾਲਾ ਸੂਟ ਮੇਰੇ ਤੋਂ 1675 ਲਿਖਿਆ ਗਿਆ। ਜਿਨ੍ਹਾਂ ਭੈਣਾਂ ਨੇ ਲਏ ਉਹਨਾਂ ਨੂੰ ਮੈਨੂੰ ਦੱਸਣਾ ਪਿਆ। ਫਿਰ ਨਾ ਕਈ ਭੈਣਾਂ ਕਮੈਂਟ ਕਰੀ ਜਾਂਦੀਆਂ, ਬੋਲਦੇ ਕੁਝ ਹੋਰ ਹੋ, ਲਿਖਦੇ ਕੁਝ ਹੋਰ ਹੋ। ਆਖਰ ਤਾਂ ਇਨਸਾਨ ਹੈ, ਕਿਸੇ ਤੋਂ ਵੀ ਗਲਤੀ ਹੋ ਸਕਦੀ ਹੈ। ਕਦੇ ਲਿਖਣ 'ਚ ਹੋ ਜਾਂਦੀ ਹੈ ਔਰ ਕਦੇ ਬੋਲਣ 'ਚ ਹੋ ਜਾਂਦੀ ਹੈ ਜਦੋਂ ਵੀਡੀਓ ਬਣਦੀ ਹੈਗੀ ਹੈ। ਕਈ ਵਾਰੀ ਮੈਨੂੰ ਵੀ ਬਾਅਦ 'ਚ ਪਤਾ ਲੱਗਦਾ ਵੀ ਮੈਂ ਕੁਝ ਹੋਰ ਹੀ ਬੋਲਤਾ, ਹਨਾ। ਤੇ ਉਹਦਾ ਇੰਨਾ ਮਾਈਂਡ ਨਾ ਕਰਿਆ ਕਰੋ ਜਿੰਨਾ ਤੁਸੀਂ ਕਰ ਰਹੇ ਹੋ ਨਾ, ਓਨਾ ਮਾਈਂਡ ਕਰਨ ਵਾਲੀ ਗੱਲ ਨਹੀਂ ਹੁੰਦੀ ਉਹ। ਤੇ ਫੋਨ ਕਰਕੇ ਕਲੀਅਰ ਕਰ ਲਈਦੀ ਹੁੰਦੀ ਗੱਲ, ਕਿਉਂਕਿ ਨੰਬਰ ਮੇਰਾ ਵੀਡੀਓ ਦੇ ਉੱਪਰ ਦਿੱਤਾ ਹੁੰਦਾ। ਲਓ, ਬੜਾ ਪਿਆਰਾ ਕਲਰ ਹੈ, ਨਾ ਤਾਂ ਇਹਨੂੰ ਰਸਟ ਕਹਿ ਸਕਦੇ ਆ, ਨਾ ਇਹਨੂੰ ਅਨੀਅਨ ਕਹਿ ਸਕਦੇ ਆ, ਬਹੁਤਾ ਸੋਹਣਾ ਜਿਹਾ ਕਲਰ ਹੈਗਾ ਇਹ। ਆ ਲਓ, ਬਹੁਤ ਸੋਹਣਾ ਸੂਟ ਹੈ।
ਆ ਸੋਹਣਾ ਨਹੀਂ ਆਉਂਦਾ ਕਲਰ।
ਕੀ ਸੋਹਣਾ ਹੈ, ਨੇੜੇ ਆ ਕੇ ਥੋੜਾ ਜਿਹਾ ਫਰਕ ਪੈ ਜਾਂਦਾ, ਦੂਰੋਂ ਤਾਂ ਬਹੁਤ ਸੋਹਣਾ ਹੈ। ਬਹੁਤ ਪਿਆਰਾ ਸੂਟ ਹੈ ਜੀ।
ਇਹਦੇ ਚ ਨਹੀਂ ਹੈ ਨਾ ਵੀ, ਇਹਦੇ ਚ ਘੱਟ ਸੋਹਣਾ ਹੁੰਦਾ।
ਆ ਲਓ ਜੀ, ਇਹ ਹੈਗੀ ਸਲਵਾਰ, ਦੇਖੋ ਪ੍ਰਿੰਟ ਕਿੰਨਾ ਸੋਹਣਾ ਲੱਗਦਾ, ਬਹੁਤ ਪਿਆਰਾ ਸੂਟ ਹੈ। ਔਰੇਂਜ ਰਸਟ ਜਿਹਾ ਸੂਟ ਹੈਗਾ ਇਹ, ਕਾਫੀ ਪਿਆਰਾ ਸੂਟ ਹੈ। ਤੇ ਇਹ ਮਿਲੂਗੀ ਇਹਦੇ ਨਾਲ ਇਹ ਦੁਪੱਟਾ ਮਿਲੂਗਾ।
ਇੱਥੇ ਸਹੀ ਆ।
ਸਹੀ ਹੈ।
ਇੱਥੇ ਵੇਖ ਲੈਣ ਬਸ, ਇੱਥੇ ਸਹੀ ਆ ਬਿਲਕੁਲ।
ਦੇਖੋ ਜੀ, ਜਿੱਥੇ ਵੀ ਹੈ। ਉੱਥੇ ਦੇਖ ਲਓ ਜਿੱਥੇ ਸਹੀ ਦਿਖ ਰਿਹਾ। ਲਓ ਜੀ, ਪ੍ਰਾਈਸ ਹੈਗੀ ਹੈ ਇਹਦੀ 2470। ਲਓ ਜੀ, ਮਹਿੰਦੀ ਜਿਹਾ ਕਲਰ ਹੈ, ਲਾਈਟ ਪਿਸਤਾ ਮਹਿੰਦੀ ਜਿਹਾ। ਠੀਕ ਹੈ ਜੀ, ਲਓ, ਕਾਫੀ ਵਧੀਆ ਲੱਗਦੇ ਨੇ ਇਹ ਸੂਟ। ਆ ਲਓ ਜੀ, ਇਹ ਹੈਗਾ ਇਹਦਾ ਘੇਰਾ, ਪੈਚ ਲੱਗਿਆ ਹੋਇਆ ਸਾਰਾ, ਔਰ ਨੀਚੇ ਹੈਗੀ ਇਹ ਵਾਲੀ ਸਲਵਾਰ। ਸਲਵਾਰ ਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ, ਬਹੁਤ ਜ਼ਿਆਦਾ ਡਿਫਰੈਂਟ ਜਿਹੀ ਸਟਾਈਲ ਹੈ ਜੀ, ਔਰ ਬੜੇ ਜ਼ਿਆਦਾ ਕੰਫਰਟੇਬਲ ਸੂਟ ਹੈ ਔਰ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ, ਬਿਨਾਂ ਸੋਚੇ ਸਮਝੇ ਚੱਕਣ ਵਾਲੇ ਸੂਟ ਹੈ। ਲਓ, 2470 ਦੇ ਵਿੱਚ ਬਹੁਤ ਪਿਆਰੇ ਹੈ, ਮਸਲੀਨ ਦੇ ਦੁਪੱਟੇ ਨਾਲ, ਦੁਪੱਟਾ 2.5 ਮੀਟਰ, ਖੁੱਲੇ ਡੁੱਲੇ ਦੁਪੱਟੇ। ਤੇ ਆ ਲਓ, ਠੀਕ ਹੈ ਜੀ, ਫੋਰ ਸਾਈਡ ਲੇਸ, ਡਿਜ਼ਾਈਨਿੰਗ ਬਹੁਤ ਪਿਆਰੀ।
ਲੈ ਸੋ।
ਲਓ ਜੀ, ਲੈਸ ਦੇਖੋ, ਠੀਕ ਹੈ, ਤੇ ਪ੍ਰਾਈਸ ਹੈਗੀ 2470। ਇਹ ਵਾਲੀ ਹੈ ਸਲਵਾਰ ਇਹਦੀ, ਇਸ ਤਰੀਕੇ ਨਾਲ ਹੀ ਬਣੂਗੀ, ਇਦਾਂ ਹੀ ਜਿਵੇਂ ਮੈਂ ਰੱਖਿਆ ਹੋਇਆ ਨਾ ਇਸ ਤਰ੍ਹਾਂ। ਆਹ ਇਹਦੀ ਕੰਨੀ ਹੈ, ਇਦਾਂ ਉੱਪਰ ਨੂੰ ਆ ਜ਼ਿਗਜ਼ੈਗ ਜਾਂਦਾ ਹੋਇਆ, ਠੀਕ ਹੈ ਜੀ। ਤੇ ਆਹ ਹੈ ਇਹਦਾ ਸ਼ਰਟ, ਉਸੇ ਤਰ੍ਹਾਂ ਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਸ ਤਰ੍ਹਾਂ ਦਾ ਹੀ ਹੈ। ਆਹ ਇਹਦੇ ਲੜੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਗਰਲਿਸ਼ ਲੁੱਕ ਦਾ ਸੂਟ ਹੈ। ਆਹ ਪੱਟੀ ਲੱਗੀ ਹੋਈ ਹੈ ਸਲਵਾਰ ਨਾਲ ਦੀ ਤੇ ਘੇਰੇ ਤੇ ਤੁਹਾਨੂੰ ਮਿਲੂਗੀ ਇਹ ਵਾਲੀ ਲੇਸ। ਤੇ ਹੁਣ ਮੈਂ ਤੁਹਾਨੂੰ ਸਲਵਾਰ ਦਿਖਾ, ਸੌਰੀ, ਦੁਪੱਟਾ ਦਿਖਾ ਦਿੰਨੀ ਆ ਇਹਦਾ। ਦੁਪੱਟਾ ਬਹੁਤ ਵਧੀਆ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ।
ਬਹੁਤ ਸੋਹਣਾ ਡਿਜ਼ਾਈਨ, ਪ੍ਰਿੰਟ ਵੀ
ਕਾਫੀ ਸੋਹਣਾ ਹੈ, ਬਹੁਤ ਸੋਹਣਾ ਦੁਪੱਟਾ, ਠੀਕ ਹੈ ਜੀ। ਆ ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਪ੍ਰਾਈਸ ਹੈਗੀ 1250। ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਪਿਆਰਾ ਹੈ। ਲਓ ਜੀ, ਨੈਕਸਟ ਸੂਟ ਦੇਖੋ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਇਹਦਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈ ਜੀ ਇਹਦਾ। ਲਓ, ਡਿਫਰੈਂਟ ਜਿਹਾ ਗ੍ਰੀਨ ਕਲਰ ਹੈ, ਡਿਫਰੈਂਟ ਜਿਹਾ, ਠੀਕ ਹੈ। ਨੈਕ ਦੇ ਉੱਪਰ ਆ ਪੱਟੀ ਲੱਗੀ ਹੋਈ ਹੈ, ਆਹ ਵਾਲੀ ਪੱਟੀ ਲੱਗੀ ਹੋਈ ਹੈ ਨੈਕ ਤੇ, ਮਿਰਰ ਵਰਕ ਹੋਇਆ ਹੋਇਆ ਤੇ ਕਲਰ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ।
ਰੰਗ ਸਹੀ ਹੈ।
ਹਾਂ, ਕਲਰ ਹੈ ਹੀ ਸੋਹਣਾ ਬਹੁਤ ਹੈ। ਲਓ ਜੀ, ਕਾਟਨ ਹੱਥ ਲਾਏ ਤੋਂ ਪਤਾ ਲੱਗਦਾ। ਤੇ ਆਹ ਹੈਗੀ ਹੈ ਇਹਦੇ ਪੱਟੀ ਲੱਗੀ ਹੋਈ। ਇਹ ਹੈ ਜੀ ਇਹਦੀ ਸਲਵਾਰ। ਸਲਵਾਰ ਬਣੂਗੀ ਇਦਾਂ, ਜਿਵੇਂ ਮੈਂ ਇਦਾਂ ਰੱਖੀ ਹੋਈ ਹੈ, ਇਦਾਂ ਹੀ ਬਣੂਗੀ।
ਕਿੰਨਾ ਕੱਪੜਾ ਸਲਵਾਰ?
2.5 ਮੀਟਰ।
ਅੱਛਾ।
ਕੱਪੜਾ 2.5 ਮੀਟਰ ਮਿਲੂਗਾ ਸਲਵਾਰ ਦਾ ਤੁਹਾਨੂੰ। ਤੇ ਇਹ ਹੈ ਜੀ ਇਹਦਾ ਦੁਪੱਟਾ। ਆ ਲਓ, ਬਹੁਤ ਪਿਆਰਾ ਦੁਪੱਟਾ ਇਹਦਾ, ਬਹੁਤ ਜ਼ਿਆਦਾ ਸੋਹਣਾ। ਲਓ, ਇਹ ਸੂਟ ਤੁਹਾਨੂੰ ਮਿਲੂਗਾ 950 ਚ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਹੁਣ ਆਪਾਂ ਨਾ ਜਿੰਨੇ ਕੁ ਆਪਾਂ ਨੂੰ ਕਲਰ ਅਵੇਲੇਬਲ ਹੋਏ ਹੈਗੇ ਨੇ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਥੋੜੇ ਜਿਹੇ ਕਲਰ ਮਿਲੇ ਨੇ ਆਪਾਂ ਨੂੰ ਫਿਰ ਦੁਬਾਰਾ ਤੋਂ ਤੇ ਥੋੜੀ ਡਿਮਾਂਡ ਤੇ। ਲਓ, ਇਹਨਾਂ ਦੀ ਡਿਮਾਂਡ ਖਤਮ ਨਹੀਂ ਹੁੰਦੀ ਹੈਗੀ ਇਹ ਸੂਟਾਂ ਦੀ, ਇੰਨੇ ਜ਼ਿਆਦਾ ਪਿਆਰੇ ਸੂਟ ਨੇ ਨਾ ਇਹ। ਲਓ, ਇਹ ਹੈਗਾ ਜੀ ਇਹਦੇ ਨੈਕ ਤੇ ਵਰਕ, ਠੀਕ ਹੈ। ਆਹ ਬਾਜੂ ਦਾ ਵਰਕ ਹੈ ਜਿਹੜਾ ਸਾਈਡ ਤੇ ਆਹ ਡਬਲ ਡਬਲ ਬੇਲ ਪਈ ਹੋਈ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰਾ ਬਹੁਤ ਜ਼ਿਆਦਾ ਸੋਹਣਾ, ਠੀਕ ਹੈ। ਤੇ ਸਲਵਾਰ ਦਿਖਾ ਦੇਣੀ ਹੈ, ਸਲਵਾਰ ਤੇ ਤੁਹਾਨੂੰ ਇਹ ਸਿੰਗਲ ਵਾਲੀ ਬੇਲ ਮਿਲੂਗੀ। ਲਓ ਜੀ, ਤੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਇੱਕ ਖੋਲ ਦਿੰਨੀ ਆ, ਫਿਰ ਬਾਕੀਆਂ ਦਾ ਤੁਹਾਨੂੰ ਆਈਡੀਆ ਹੋ ਜਾਊਗਾ।
ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ, ਨੇੜੇ ਕਰਕੇ ਦਿਖਾ ਦੇ ਬੀਬੀ। ਆਹ ਲਓ ਜੀ, ਇਸ ਤਰ੍ਹਾਂ ਦਾ ਦੁਪੱਟਾ ਹੈਗਾ, ਜਿਵੇਂ ਬਰਬਰੀ ਟਾਈਪ ਜੇ ਨਹੀਂ ਹੁੰਦੇ ਇਹ, ਉਸ ਤਰ੍ਹਾਂ ਦਾ ਦੁਪੱਟਾ ਹੈਗਾ ਤੇ ਕਾਫੀ ਵਧੀਆ ਲੱਗਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਖੁੱਲਾ ਡੋਲਾ ਦੁਪੱਟਾ ਤੇ ਫੋਰ ਸਾਈਡ ਇਹ ਵਾਲੀ ਲੇਸ, ਠੀਕ ਹੈ।
ਕੋਟੇ ਦਾ ਹੀ ਹੈ।
ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ 1650। ਅਗਲਾ ਦੇਖ ਲਓ, ਇਹ ਵਾਲਾ ਕਲਰ ਕੈਮਰਿਕ ਕਾਟਨ, ਬਿਲਕੁਲ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ ਜੀ। ਬਹੁਤ ਪਿਆਰੀ ਜੀ ਕੈਮਰਿਕ ਕਾਟਨ ਹੈ। ਡਿਜ਼ਾਈਨਿੰਗ ਸੇਮ ਰਹੂਗੀ, ਉਦਾਂ ਹੀ ਘੇਰੇ ਤੇ ਵਰਕ ਰਹੂਗਾ, ਉਦਾਂ ਹੀ ਸਲਵਾਰ ਤੇ ਔਰ ਬਾਜੂ ਤੇ, ਠੀਕ ਹੈ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ ਤੇ ਫੋਰ ਸਾਈਡ ਲੇਸ, ਠੀਕ ਹੈ ਜੀ। ਪ੍ਰਾਈਸ 1650। ਨੈਕਸਟ ਦੇਖੋ, ਇਹ ਵਾਲਾ ਸੂਟ ਆਊਗਾ ਤੁਹਾਡੇ ਕੋਲ ਤੇ ਆ ਲਓ ਜੀ, ਇਹ ਵਾਲਾ ਇਹਦਾ ਬਾਰਡਰ ਹੋਊਗਾ, ਅੱਗੇ ਪਿੱਛੇ ਬਾਰਡਰ ਹੋਊਗਾ ਜੀ ਇਹਦੇ। ਤੇ ਇਹ ਹੈ ਇਹਦਾ ਸਲਵਾਰ ਦਾ ਕੱਪੜਾ, 2.5 ਤੋਂ ਜ਼ਿਆਦਾ ਤੇ 3 ਤੋਂ ਘੱਟ। ਤੇ ਇਹ ਹੈ ਜੀ ਇਹਦਾ ਦੁਪੱਟਾ, ਠੀਕ ਹੈ। ਆਹ ਫੋਰ ਸਾਈਡ
ਲੜਾਂ ਤੇ ਚੌੜਾ ਨਹੀਂ ਸੀ ਲੱਗਦਾ ਮੈਨੂੰ। ਆ ਵੀ ਆ ਵੀ ਹਾਂ, ਇਹਦੇ ਲੜਾਂ ਤੇ ਚੌੜਾ ਹੈ, ਇਹਦੇ ਲੜਾਂ ਤੇ।
ਇੱਕੋ ਜਿਹਾ ਹੀ ਹੈ, ਹਾਂ ਚੌੜਾ ਹੈ। ਆ ਲਓ ਜੀ, ਮੈਂ ਖੋਲ ਕੇ ਦਿਖਾ ਦੇਣੀ ਇੱਕ ਵਾਰੀ। ਤੇ ਆ ਲਓ ਜੀ, ਇਹ ਨਾ ਧੋਏ ਤੋਂ ਬਿਲਕੁਲ ਸੌਫਟ ਹੋ ਜਾਣਾ, ਥੋੜਾ ਬਹੁਤਾ ਜਿਹੜਾ ਅਕੜਾ ਹੈਗਾ ਇਹਦੇ ਵਿੱਚ ਉਹ ਨਿਕਲ ਜੂਗਾ। ਚੌੜਾਈ ਲੰਬਾਈ ਬਹੁਤ ਵਧੀਆ, ਸੂਟ ਬਹੁਤ ਸੋਹਣੇ ਨੇ। 695 ਦੇ ਵਿੱਚ ਸੂਟ ਆ ਜੂਗਾ, ਸ਼ਿਪਿੰਗ ਚਾਰਜਸ ਕੋਈ ਨਹੀਂ ਦੇਣੇ। ਲਓ, ਬਹੁਤ ਪਿਆਰੇ ਸੂਟ, ਇਕੱਠੇ ਚਾਰ ਦਿਖਾ ਲਏ। ਲਓ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਇਹਦੇ ਚ ਬਾਰਡਰ। ਬਹੁਤ ਸੋਹਣੇ ਸੂਟ ਨੇ ਜੀ, ਬੇਫਿਕਰ ਹੋ ਕੇ ਲੈਣ ਵਾਲੇ ਸੂਟ ਨੇ, ਕੋਈ ਟੈਨਸ਼ਨ ਨਾ ਲਓ। ਇਹਨਾਂ ਦੀ ਬਾਟਿਕ ਪ੍ਰਿੰਟ ਦੇ ਸੂਟ ਨੇ, ਖੁੱਲਾ ਡੁੱਲਾ ਕੱਪੜਾ ਸਲਵਾਰਾਂ ਦਾ ਮਿਲੂਗਾ ਤੁਹਾਨੂੰ। ਤੇ ਇਹ ਮਿਲੂਗਾ ਜੀ ਨਾਲ ਦੁਪੱਟਾ। ਇਹ ਆ ਲਓ, ਕਾਫੀ ਪਿਆਰਾ ਦੁਪੱਟਾ ਇਹਦਾ, ਬਹੁਤ ਸੋਹਣੇ ਸੂਟ ਹੈ।
ਆਈ ਕਮੀਜ਼ਾਂ ਤੇ ਬਾਰਡਰ।
ਹਾਂ, ਤੇ ਪ੍ਰਾਈਸ ਹੈਗੀ 695। ਆ ਤਾਂ ਮੈਨੂੰ ਲੱਗਦਾ ਮੈਂ ਦਿਖਾਤਾ ਕਿ ਨਹੀਂ, ਪਿੰਕ ਵਾਲਾ ਪਤਾ ਨਹੀਂ ਦਿਖਾਤਾ ਕਿ ਨਹੀਂ, ਪਤਾ ਨਹੀਂ ਇਹ ਦਿਖਾਤਾ ਕਿ ਨਹੀਂ।
ਹੂੰ, ਨਹੀਂ ਦਿਖਾਇਆ।
ਚਲੋ ਜੀ, ਨਹੀਂ ਦਿਖਾਇਆ ਤਾਂ ਦੇਖ ਲਓ। ਇਹ ਵਾਲਾ ਬਾਰਡਰ ਆ ਉਦਾਂ ਹੀ, ਇਹ ਸਲਵਾਰ ਹੈ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਸਾਰੇ ਸੇਮ ਹੀ ਰਹਿਣਗੇ ਜੀ, ਜਿਵੇਂ ਇੱਕ ਦੁਪੱਟਾ ਦਿਖਾਤਾ ਉਦਾਂ ਹੀ ਸਾਰੇ ਦੁਪੱਟੇ ਰਹਿਣਗੇ। ਆ ਲਓ, ਬਹੁਤ ਜ਼ਿਆਦਾ ਸੋਹਣੇ ਲਸ਼ ਲਸ਼ ਕਰਦੇ ਸੂਟ ਹੈ ਤੇ ਪ੍ਰਾਈਸ ਹੈਗੀ 695। ਨੈਕਸਟ ਦੇਖੋ, ਆ ਵੀ ਤੁਸੀਂ ਸੂਟ ਮੇਰੇ ਵੀਡੀਓ ਦੇ ਵਿੱਚ ਬਹੁਤ ਵਾਰ ਦੇਖ ਚੁੱਕੇ, ਪਰ ਇਹਦੀ ਡਿਮਾਂਡ ਕਿਤੇ ਖੜ ਨਹੀਂ ਰਹੀ। 4 ਪੀਸ ਮੰਗਾਏ ਨੇ ਜੀ ਹੁਣ ਫੇਰ ਆਪਾਂ, 4 ਭੈਣਾਂ ਲੈ ਸਕਦੀਆਂ ਨੇ।
ਲਓ ਜੀ, ਮਲ ਕਾਟਨ ਦੇ ਵਿੱਚ ਸੂਟ ਹੈ। ਮਲ ਕਾਟਨ ਹੈ, ਹਾਂ, ਮਲ ਕਾਟਨ ਦੇ ਵਿੱਚ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣ ਜੂਗਾ, ਲੋੜ ਨਹੀਂ ਲਾਈਨਿੰਗ ਦੀ ਤੁਹਾਨੂੰ। ਆ ਲਓ, ਠੀਕ ਹੈ ਜੀ। ਆਹ ਲੱਗੇ ਹੋਏ ਨੇ ਜੀ ਇਹਦੇ ਬਟਨ ਉੱਪਰ, ਮੜ ਕੇ ਬਟਨ ਲਾਏ ਹੋਏ ਨੇ। ਲੈਂਥ ਮੇਰੇ ਖਿਆਲ ਨਾਲ 40 ਹੋਊ, ਮੈਂ ਫਿਰ ਵੀ ਨਾਪਦਾ ਜੀ। ਲਓ ਜੀ, ਪੈਨਲ ਪਏ ਹੋਏ ਨੇ 41.75 ਤੱਕ ਵਰਕ ਹੋਇਆ ਵਿਆ। ਤੇ ਬਾਕੀ ਅਗਲਾ ਵਰਕ ਦਿਖਾ ਦਿੰਨੀ ਆ ਤੁਹਾਨੂੰ ਮੈਂ। ਘੇਰਾ ਵੀ ਦੱਸਦਾ, ਕਾਫੀ ਲੱਗਦਾ ਘੇਰਾ ਤਾਂ ਮੈਨੂੰ 26.5। ਤੇ ਆਹ ਦੇਖੋ ਤੁਸੀਂ, ਲਓ, ਇਹ ਇਦਾਂ ਕਰਕੇ ਆਹ ਤਾਂ ਘੇਰੇ ਤੇ ਬੇਲ ਹੈ ਤੇ ਆਹ ਮੋਢੇ ਤੇ ਹੈ। ਠੀਕ ਹੈ ਜੀ। ਲਓ, ਬਹੁਤ ਸੋਹਣਾ ਸੂਟ ਹੈ। ਇਹ ਹੈਗੀ ਇਹਦੀ ਸਲਵਾਰ, ਮਸਲੀਨ ਦੇ ਵਿੱਚ ਸਲਵਾਰ, ਲਸ਼ ਲਸ਼ ਕਰਦੀ ਸਲਵਾਰ। ਹਾਂ, ਸ਼ਾਈਨ ਦੇਖੋ ਤੁਸੀਂ, ਬਹੁਤ ਪਿਆਰੀ ਮਸਲੀਨ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਜ਼ਿਆਦਾ ਸੋਹਣੀ ਹੈ। ਠੀਕ ਹੈ, ਲਓ, ਬਹੁਤ ਪਿਆਰਾ ਸੂਟ ਹੈ। ਹੁਣ ਮੈਂ ਦੁਪੱਟਾ ਦਿਖਾ ਦਿੰਨੀ ਆ ਤੁਹਾਨੂੰ। ਦੁਪੱਟਾ ਆਊਗਾ ਜੀ ਇਹਦਾ ਮਲ ਕਾਟਨ ਦੇ ਵਿੱਚ। ਆਹ ਲਓ, ਬਹੁਤ ਸੋਹਣਾ ਦੁਪੱਟਾ ਮਲ ਕਾਟਨ ਦੇ ਵਿੱਚ, ਫੋਰ ਸਾਈਡ ਵਾਈਟ ਕਲਰ ਦੀ ਲੇਸ। ਲਓ, ਠੀਕ ਹੈ ਜੀ, 1795 ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ ਜੀ। ਕੁਛ ਦੋ ਕੁ ਸੂਟ ਮੈਂ ਤੁਹਾਨੂੰ ਮਸਲੀਨ ਦੇ ਦਿਖਾਉਣੀ ਆ। ਇਹ ਆਪਣੇ ਕੋਲੇ ਬੜੇ ਗਰਲਿਸ਼ ਲੁੱਕ ਦੇ ਸੂਟ ਨੇ, ਬੜੇ ਪਿਆਰੇ ਜੀ। ਇਹ ਲਓ, ਆ ਲਓ ਜੀ, ਇਹ ਹੈਗਾ ਇਹਦਾ ਨੈਕ, ਮਸਲੀਨ ਦੇ ਵਿੱਚ ਸੂਟ ਹੈ, ਬਹੁਤ ਸੋਹਣਾ। ਠੀਕ ਹੈ, ਸਾਰੇ ਨੈਕ ਦੇ ਉੱਪਰ ਤੁਹਾਨੂੰ ਹੈਂਡ ਦਾ ਟੱਚ ਮਿਲੂਗਾ। ਹੁਣ ਆਪਾਂ ਚੱਲਦੇ ਹਾਂ ਨੀਚੇ। ਸਿਲਵਰ ਗ੍ਰੇ ਕਲਰ ਹੈ। ਇਹ ਆ ਗਿਆ ਜੀ ਇਹਦਾ ਘੇਰਾ, ਠੀਕ ਹੈ। ਤੇ ਇਹ ਹੈਗੀ ਹੈ ਇਹਦੇ ਨਾਲ ਲੱਗੀ ਹੋਈ ਲੇਸ ਘੇਰੇ ਨਾਲ, ਬਹੁਤ ਪਿਆਰੀ ਜੀ। ਹੁਣ ਆਪਾਂ ਬੈਕ ਸਾਈਡ ਦੇਖਦੇ ਹਾਂ ਇਹਦੀ। ਲਓ ਜੀ, ਇਹ ਹੈਗਾ ਬੈਕ ਸਾਈਡ ਦਾ ਬਾਰਡਰ ਸਾਰਾ, ਜਿੰਨਾ ਵੀ ਹੈ, ਜਿੰਨਾ ਮਰਜ਼ੀ ਚੌੜਾ ਬਣਾ ਲਿਓ ਤੁਸੀਂ, ਬੈਕ ਸਾਈਡ ਦਾ ਬਾਰਡਰ। ਤੇ ਬਾਜੂ ਦਾ ਇਹ ਸਟੱਫ ਹੈ ਤੁਹਾਨੂੰ ਜਿਹੜਾ ਇੰਨਾ ਸਾਰਾ, ਇਹ ਅਲੱਗ ਤੋਂ ਮਿਲੂਗਾ ਸਾਰਾ, ਬਾਜੂ ਤੇ ਜੋੜ ਨਹੀਂ ਪਊਗਾ, ਇਹ ਤੁਹਾਨੂੰ ਅਲੱਗ ਤੋਂ ਹੀ ਮਿਲੂਗਾ। ਮਸਲੀਨ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲੇ, ਬਹੁਤ ਸੋਹਣਾ ਜਿਹਾ, ਸੋਹਣੀ ਜੀ ਮਸਲੀਨ ਹੈ ਜੀ। ਤੇ ਇਹ ਹੈਗੇ ਜੀ ਇਹਦੇ ਨਾਲ ਸਲਵਾਰ। ਸਲਵਾਰ ਤਾਂ ਮੈਨੂੰ ਸਮਝ ਜੀ ਨਹੀਂ ਆ ਰਹੀ ਕਾਹਦੀ ਆ, ਪਰ ਹੈ ਬਹੁਤ ਸੋਹਣਾ ਸਟੱਫ ਹੈ। ਤੇ ਇਹ ਨਾ ਜੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ, ਦੇਖੋ ਬਿਲਕੁਲ ਸੀ ਥਰੂ ਨਹੀਂ ਹੈਗੀ, ਜਿਵੇਂ ਮਰਜ਼ੀ ਬਣਾਇਓ। ਬੜਾ ਸੋਹਣਾ ਜਿਹਾ ਸਟੱਫ ਹੈਗਾ ਇਹ, ਬਹੁਤ ਪਿਆਰਾ ਜਿਹਾ। ਤੇ ਇਹਦੇ ਤੇ ਲਾਈਨਿੰਗ ਲੱਗੂਗੀ। ਤੇ ਦੁਪੱਟਾ ਦੇਖੋ ਤੁਸੀਂ, ਗਰਲਿਸ਼ ਲੁੱਕ ਦਾ ਮਸਲੀਨ।
ਇੱਥੇ ਸਹੀ ਆ।
ਇੱਥੇ ਜਮਾਂ ਸਹੀ ਹੈ।
ਹਾਂ, ਲਓ ਜੀ, ਗਰਲਿਸ਼ ਲੁੱਕ ਦਾ ਸੂਟ ਹੈ, ਬੜਾ ਪਿਆਰਾ ਜਿਹਾ ਮਸਲੀਨ ਦਾ ਹੀ ਦੁਪੱਟਾ ਆਊਗਾ ਨਾਲ। ਫੋਰ ਸਾਈਡ ਇਹ ਤੁਹਾਨੂੰ ਟੈਸਲਸ ਮਿਲਣਗੇ। ਸਿਲਵਰ ਗ੍ਰੇ ਕਲਰ ਦੇ ਵਿੱਚ ਆਊਗਾ। ਲੰਬਾਈ ਬਹੁਤ ਹੈ, ਚੌੜਾਈ ਗਰਲਿਸ਼ ਦੇ ਅਕੋਰਡਿੰਗਲੀ ਹੈਗੀ ਹੈ, ਬਹੁਤ ਜ਼ਿਆਦਾ ਚੌੜਾ ਵੀ ਨਹੀਂ ਹੈਗਾ, ਬਸ ਨਾਰਮਲ ਹੈਗਾ। ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਹੈ 2700 ਰੁਪਏ। ਨੈਕਸਟ ਇਹਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਮਿਲ ਜੂਗਾ, ਇਹ ਪੀਚ ਵਾਲਾ। ਇਹ ਆ ਲਓ ਜੀ, ਇਹ ਇਹਦਾ ਨੈਕ ਹੈ। ਨੈਕ ਦੇਖ ਲਓ ਤੁਸੀਂ ਪਹਿਲਾਂ। ਇਹ ਨਾ ਨੈਟ ਜਿਹਦੇ ਉੱਪਰ ਵਰਕ ਹੋਇਆ ਹੋਇਆ, ਫਿਰ ਉਹਦਾ ਪੈਚ ਲੱਗਿਆ ਹੋਇਆ ਨੈਕ ਦੇ ਉੱਪਰ, ਤੇ ਸਾਰੇ ਦੇ ਉੱਪਰ ਤੁਹਾਨੂੰ ਇਹ ਮੋਤੀ ਸਿੱਪੀ ਦਾ ਵਰਕ ਮਿਲੂਗਾ।
ਆ ਰੰਗ ਹੈ ਸਹੀ।
ਕਲਰ ਇਹ ਦੇਖ ਲਓ, ਪੀਚ ਆ, ਪਿੰਕਿਸ਼ ਪੀਚ। ਤੇ ਇਹ ਹੈਗਾ ਜੀ ਇਹਦਾ ਘੇਰਾ, ਤੇ ਘੇਰੇ ਦੇ ਉੱਪਰ ਲੱਗੀ ਹੈ ਲੇਸ। ਹੁਣ ਆਪਾਂ ਚੱਲਦੇ ਹਾਂ ਬੈਕ ਸਾਈਡ। ਆ ਲਓ ਜੀ, ਇਹ ਹੈਗੀ ਇਹਦੀ ਬੈਕ ਸਾਈਡ। ਠੀਕ ਹੈ ਜੀ। ਤੇ ਨੈਕਸਟ ਦੇਖੋ ਇਹਦਾ ਬਾਜੂ ਦੇਖ ਲਓ, ਇਹ ਇਹਦੀ ਬਾਜੂ। ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਬਿਨਾਂ ਲਾਈਨਿੰਗ ਤੋਂ ਬਣੂਗੀ, ਸ਼ਰਟ ਤੇ ਲਾਈਨਿੰਗ ਲਾ ਲਿਓ। ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਠੀਕ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਤੇ ਪ੍ਰਾਈਸ ਹੈਗੀ ਹੈ ਸਿਰਫ 2700 ਰੁਪਏ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।